ਸ਼ਾਮ ਨੂੰ ਉਹ ਝਕੋਨੀ ਦੇ ਕੇ ਫਿਰ ਉਹਨੂੰ ਪਤਾ ਸੀ ਵੀ ਫਲਾਣੇ ਥਾਂ ਪਤੰਗ ਆ, ਮੈਂ ਉਹ ਚੱਕ ਕੇ ਲਿਆਉਣਾ। ਉਹ ਚੱਕਣ ਗਿਆ ਤਾਂ ਉੱਥੇ ਮੰਨ ਲਓ ਉਹਦਾ ਹੋ ਗਈ ਘਟਨਾ ਵਾਪਰ ਗਈ ਉੱਥੇ। ਉਹ ਜਦੋਂ ਤਾਰ ਟੁੱਟੀ ਨੂੰ ਦੇਖ ਕੇ ਉਦੋਂ ਬਾਅਦ ਚ ਉਹਨਾਂ ਨੇ ਥੋੜ੍ਹਾ ਜਿਹਾ ਗਾਹਾਂ ਜਾ ਕੇ ਦੇਖਿਆ ਤਾਂ ਮੇਰੇ ਬੱਚੇ ਦੇ ਉੱਤੇ ਉਹ ਪਿੱਲਰ ਡਿੱਗਿਆ ਵਾ ਸੀ, ਮੰਨ ਲਾ ਜਿਹਨੂੰ ਕੌਲਾ ਕਹਿ ਦਿੰਦੇ ਆ। ਉਹ ਬਾਈ ਜੀ ਇਹ ਗੱਲ ਹੋਈ, ਉਹ ਗਿਆ ਸੀਗਾ ਪਤੰਗ ਲੁੱਟਣ, ਉਹਦੀ ਉਮਰ ਹੈਗੀ ਆ 13 ਸਾਲ। ਉਹ ਕਹਿੰਦਾ ਮੈਂ ਪਤੰਗ ਲੁੱਟਣ ਜਾਣਾ, ਉਹਦੀ ਮਾਂ ਨੇ ਰੋਕਿਆ। ਜਦੋਂ ਉਹਦੀ ਮਾਂ ਨੇ ਰੋਕਿਆ ਦੁਬਾਰੇ ਫੇਰ ਘਰੇ ਆ ਕੇ ਫੇਰ ਮੁੜ ਗਿਆ। ਸ਼ਾਮ ਨੂੰ ਉਹ ਝਕੋਨੀ ਦੇ ਕੇ ਫੇਰ ਉਹਨੂੰ ਪਤਾ ਸੀ ਵੀ ਫਲਾਣੇ ਥਾਂ ਪਤੰਗ ਆ, ਮੈਂ ਉਹ ਚੱਕ ਕੇ ਲਿਆਉਣਾ। ਉਹ ਚੱਕਣ ਗਿਆ ਤਾਂ ਉੱਥੇ ਮੰਨ ਲਓ ਉਹਦਾ ਹੋ ਗਈ ਘਟਨਾ ਵਾਪਰ ਗਈ ਉੱਥੇ। ਉਦੋਂ ਬਾਅਦ ਚ ਅਸੀਂ ਸਾਰੀ ਰਾਤ ਭਾਲਦੇ ਰਹੇ। ਸਾਰੀ ਰਾਤ ਭਾਲ ਭਾਲ ਕੇ ਜਦੋਂ ਹੰਭ ਗਏ ਅਸੀਂ, ਉਦੋਂ ਬਾਅਦ ਚ ਅਸੀਂ ਸੁਬਾਹ ਫੇਰ ਭਾਲਣ ਲੱਗ ਗਏ। ਸਾਡੇ ਪਿੰਡ ਵਿੱਚ ਘਰਾਂ ਕੋਲੋਂ ਦੋ ਮੇਰੇ ਭਰਾ ਜਿਵੇਂ ਚਾਚੇ ਤਾਏ ਦੇ ਮੁੰਡੇ ਲਾ ਲਓ, ਉਹ ਕੁਦਰਤੀ ਉੱਥੇ ਖੜ੍ਹ ਕੇ ਕਹਿੰਦੇ ਵੀ ਆਹ ਤਾਰ ਟੁੱਟੀ ਵੀ ਆ ਯਾਰ, ਇਹ ਕਿਵੇਂ ਟੁੱਟ ਗਈ।
ਹੂੰ ਹੂੰ
ਉਹ ਜਦੋਂ ਤਾਰ ਟੁੱਟੀ ਨੂੰ ਦੇਖ ਕੇ ਉਦੋਂ ਬਾਅਦ ਚ ਉਹਨਾਂ ਨੇ ਥੋੜ੍ਹਾ ਜਿਹਾ ਗਾਹਾਂ ਜਾ ਕੇ ਦੇਖਿਆ ਤਾਂ ਮੇਰੇ ਬੱਚੇ ਦੇ ਉੱਤੇ ਉਹ ਪਿੱਲਰ ਡਿੱਗਿਆ ਵਾ ਸੀ, ਮੰਨ ਲਾ ਜਿਹਨੂੰ ਕੌਲਾ ਕਹਿ ਦਿੰਦੇ ਆ।
ਹੂੰ
ਉਹ ਜਦੋਂ ਉਹ ਡਿੱਗਿਆ ਵਾ ਸੀਗਾ ਤੇ ਉਹਦੇ ਵਿੱਚ ਮੇਰੇ ਬੱਚੇ ਦਾ ਤੁਸੀਂ ਵੀਡੀਓ ਦੇਖੀ ਆ ਵੀ ਇਕੱਲਾ ਹੱਥ ਤੇ ਥੋੜ੍ਹਾ ਜਿਹਾ ਕੋਟ ਹੀ ਦਿੰਦਾ। ਜਦੋਂ
ਤੇ ਬਾਈ ਜੀ ਕਿੰਨੇ ਬੱਚੇ ਨੇ ਤੁਹਾਡੇ?
ਸਾਡੇ ਬੱਚੇ ਦੋ ਆ ਜੀ।
ਤੁਸੀਂ ਕੀ ਕੰਮ ਕਰਦੇ ਹੋ ਆਪ ਖੁਦ?
ਮੈਂ ਮਜ਼ਦੂਰੀ ਕਰਦਾ ਬਾਈ।
ਤੇ ਮਤਲਬ ਕਿ ਉਦੋਂ ਛੋਟਾ ਬੱਚਾ ਜਿਹੜਾ ਇਹ ਕਿਹੜੀ ਕਲਾਸ ਦੇ ਵਿੱਚ ਪੜ੍ਹਦਾ?
ਇਹ ਪੰਜਵੀਂ ਕਲਾਸ ਚ ਪੜ੍ਹਦਾ ਜੀ।
ਤੇ ਮਜ਼ਦੂਰੀ ਕਰਕੇ ਹੀ ਬੱਚਿਆਂ ਦਾ ਮਤਲਬ ਕਿ ਜਿਹੜਾ
ਹਾਂ, ਮਜ਼ਦੂਰੀ ਅਸੀਂ ਦੋਨੇ ਮੰਨ ਲਾ ਦੋਨੇ ਜੀ ਮਜ਼ਦੂਰ ਵੀ ਕਰਦੇ ਹਾਂ।
ਪਹਿਲਾਂ ਵੀ ਪਤੰਗ ਵਗੈਰਾ ਚੜਾ ਲੈਂਦੇ ਸੀ ਕਿ ਜਾਂ?
ਪਤੰਗ ਹਾਂ ਚੜਾਉਂਦੇ ਤਾਂ ਰਹਿੰਦੇ ਸੀ, ਤੁਹਾਨੂੰ ਬੱਚਿਆਂ ਦਾ ਪਤਾ ਹੀ ਹੈ ਜੀ, ਬੱਚੇ ਹਟਦੇ ਤਾਂ ਹੈ ਨਹੀਂ।
ਹੂੰ
ਸਾਡੇ ਮੰਡੀ ਆ, ਬਹੁਤ ਖੁੱਲ੍ਹੀ ਆ ਮੰਡੀ, ਵੀ ਉਹਦੇ ਵਿੱਚ ਕਹਿ ਦਿੰਦੇ ਸੀ ਵੀ ਕੋਠਿਆਂ ਤੇ ਨਾ ਚੜੋ ਪੁੱਤ, ਜੇ 10 ਮਿੰਟ ਚੜਾਉਣਾ ਤਾਂ ਉੱਥੇ ਚੜਾ ਲਓ।
ਹੂੰ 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 ਹੂੰ
ਉਦੋਂ ਬਾਅਦ ਚ ਕਹਿੰਦੇ ਸਕੂਲ ਜਾਵਾ, ਟਿਊਸ਼ਨ ਤੇ ਜਾ ਵੜਿਓ।
ਹੂੰ
ਜਦੋਂ ਟਿਊਸ਼ਨ ਤੇ ਜਾ ਵੜਦੇ ਸੀਗੇ, ਜਦੋਂ ਜਿਹੜੀ ਇਹ ਘਟਨਾ ਹੋਈ ਆ ਅੱਧੇ ਤਾਂ ਬੱਚਾ ਮੇਰਾ ਟਿਊਸ਼ਨ ਤੇ ਵੀ ਨਹੀਂ ਗਿਆ।
ਹੂੰ। ਅੱਛਾ, ਉਸ ਦਿਨ ਟਿਊਸ਼ਨ ਤੇ ਵੀ ਨਹੀਂ ਗਏ ਆ।
ਹਾਂ।
ਤੁਸੀਂ ਆਪ ਖੁਦ ਉਸ ਟਾਈਮ ਘਰੇ ਹੀ ਸੀਗੇ ਜਾਂ ਜਦੋਂ ਘਰੋਂ ਜਾਂਦਾਗਾ ਰੋਕਿਆ ਤੁਸੀਂ ਬਾਹਰ ਜਾਣ ਤੋਂ?
ਹਾਂ, ਮੈਂ ਘਰੇ ਸੀ। ਹਾਂ, ਘਰੇ ਸੀਗਾ ਮੈਂ। ਅਸੀਂ ਮੰਨ ਲਓ ਵੀ ਮੈਂ ਜਦੋਂ ਆਖਿਆ, ਮੈਂ ਕਿਹਾ ਵੀ ਪੁੱਤ ਹੁਣ ਬਹੁਤ ਟਾਈਮ ਹੋ ਗਿਆ, ਤੈਨੂੰ ਮੈਂ ਵੀ ਪਤੰਗ ਲਿਆ ਕੇ ਦਿੱਤਾ ਗਾ, ਵੀ ਚੱਲ ਤੂੰ ਬਹਿ ਜਾ, ਟਿਕ ਜਾ।
ਹੂੰ
ਉਹ ਰਾਹ 'ਚ ਡਿੱਗਿਆ ਪਿਆ ਸੀ, ਜਿਨ੍ਹਾਂ ਦੇ ਮੈਂ ਕੰਮ ਕਰਦਾ ਉਹਨਾਂ ਦੇ ਮੰਨ ਲਾ ਵੀ ਉੱਥੇ ਹਵਾ ਨਾਲ ਆ ਕੇ ਡਿੱਗ ਪੈਂਦੇ ਆ ਪਤੰਗ ਪਤੰਗ।
ਹੂੰ ਹੂੰ ਹੂੰ
ਉਹ ਮੈਂ ਕਹਿੰਦਾ ਚੱਲ ਕੂਣੀ ਜਵਾਕਾਂ ਨੂੰ ਮੈਂ ਰਾਹ 'ਚ ਵੀ ਫੜਾ ਦਿੰਦਾ ਗਾ।
ਹੂੰ
ਉਹਦੇ ਕੁਦਰਤੀ ਮੰਡੀ 'ਚ ਇਹ ਫਿਰਦਾ ਸੀਗਾ।
ਹੂੰ
ਇਹਨੇ ਕੀ ਕਰਿਆ, ਕਹਿੰਦਾ ਚੱਲ ਡੈਡੀ ਆ ਵੀ ਚੱਲ ਵਧੀਆ ਕਰਿਆ ਵੀ ਮੈਨੂੰ ਪਤੰਗ ਲਿਆ ਤਾ, ਤੇ ਚੱਲ ਮੈਂ ਘਰੇ ਆ ਗਿਆ।
ਜਦੋਂ ਮੈਂ ਘਰੇ ਆ ਗਿਆ 2:47 ਹੋਈ ਸੀ, 1:47 ਹੋਈ ਸੀ। ਚੱਲ ਉਦੋਂ ਬਾਅਦ ਚ ਫਿਰ ਇਹ ਪਤੰਗ ਪਤੰਗ ਚੜਾਉਣ ਜਾ ਵੜਿਆ। ਮੈਂ ਹਾਕਾਂ ਹੁੱਕਾਂ ਵੀ ਬਾਅਦ ਚ ਸ਼ਾਮ ਨੂੰ ਮਾਰੀਆਂ ਮੰਨ ਲਾ। ਜਦੋਂ ਮੈਂ ਹਾਕਾਂ ਹੁੱਕਾਂ ਮਾਰੀਆਂ, ਇਹਨੇ ਮੇਰੀਆਂ ਸੁਣੀਆਂ ਨਹੀਂ। ਫਿਰ ਮੈਂ ਆਪਦੇ ਘਰਾਂ ਵਾਲੇ ਨੂੰ ਆਖਿਆ ਵੀ ਮੈਂ ਰੋਟੀ ਖਾਣੀ ਆ। ਅੱਗੇ ਕਿਸੇ ਸਾਰਾ ਪਰਿਵਾਰ ਮੰਨ ਲਾ ਇਕੱਠੇ ਬਹਿ ਕੇ ਰੋਟੀ ਖਾਂਦੇ ਆ। ਉਹ ਆਪਦੀ ਮਾਂ ਨੂੰ ਕਹਿੰਦਾ ਵੀ ਚੱਲ ਮੈਂ ਆ ਗਿਆ। ਜਦੋਂ ਕਹਿੰਦਾ ਚੱਲ ਮੈਂ ਆ ਗਿਆ, ਮੈਂ ਕਿਹਾ ਵੀ ਮੈਨੂੰ ਰੋਟੀ ਫੜਾ ਦਿਓ। ਮੈਂ ਰੋਟੀ ਖਾ ਕੇ ਆਪਦਾ ਮੋਬਾਈਲ ਦੇਖਣ ਲੱਗ ਗਿਆ ਅੰਦਰ। ਮੈਨੂੰ ਪਤਾ ਸੀ ਕਿ ਵੀ ਚੱਲ ਆ ਜਾਂਦਾ, ਅੱਗੇ ਵੀ ਖੜ ਜਾਂਦਾ ਕਿਸੇ ਕੋਲ। ਫਿਰ ਸਾਨੂੰ ਪਤਾ ਲੱਗਿਆ ਵੀ ਜਦੋਂ ਵੀ ਉਹ ਤਾਂ ਆਇਆ ਹੀ ਨਹੀਂ ਘਰੇ। ਬਸ ਫਿਰ ਸਾਡੀ ਉਡੀਕ ਹੀ ਰਹਿ ਗਈ ਉਹਦੇ।
ਤੇ ਸੰਦੀਪ ਜੀ, ਇਹ ਪਰਿਵਾਰ ਦਾ ਤੁਸੀਂ ਦਿਖਾ ਦਿਓ ਵੀ ਮਜ਼ਦੂਰ ਪਰਿਵਾਰ ਆ ਤੇ ਇਹਨਾਂ ਦੀ ਜਿਹੜੀ ਹੈਗੀ ਆ ਮਦਦ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ
ਗੋਹਾ ਕੂੜਾ ਕਰਦੇ, ਚਾਰ ਪੰਜ ਘਰਾਂ ਦੇ ਕੀੜਾ ਕਰਦੇ ਹੈ, ਇਹ ਵੀ ਦੱਸ ਦਿਓ।
ਹੂੰ ਵੀ ਆਪੋ ਆਪਣਾ ਜਿਹੜਾ ਹੈਗਾ ਮਜ਼ਦੂਰੀ ਦਾ ਕੰਮ ਕਰਕੇ ਜਿਹੜਾ ਬੱਚੇ ਪਾਲ ਰਹੇ ਸੀਗੇ ਤੇ ਉਹਦੇ ਦੌਰਾਨ ਹੀ ਇੱਕ ਬਹੁਤ ਦੁਖਦਾਈ ਘਟਨਾ ਵਾਪਰ ਜਾਂਦੀ ਆ, ਜਿਹਦੇ ਵਿੱਚ ਛੋਟਾ ਜਿਹਾ ਬੱਚਾ 13 ਕੁ ਸਾਲ ਦਾ ਜੋਬਨਦੀਪ ਸਿੰਘ ਜਿਹੜਾ ਉਹ ਸਾਡੇ ਵਿਚਕਾਰ ਨਹੀਂ ਰਹਿੰਦਾ। ਪਰ ਅਸੀਂ ਕੁਦਰਤ ਦੇ ਅੱਗੇ ਜ਼ੋਰ ਤਾਂ ਨਹੀਂ ਚੱਲਦਾ, ਪਰ ਸਾਨੂੰ ਇਸ ਪਰਿਵਾਰ ਦੀ ਮਾਲੀ ਮਦਦ ਲਈ ਜ਼ਰੂਰ ਜਿਹੜੀਆਂ ਕੋਸ਼ਿਸ਼ ਕਰਨੀ ਚਾਹੀਦੀ ਆ, ਤਾਂ ਕਿ ਜਿਹੜਾ ਪਰਿਵਾਰ ਆ ਛੋਟੇ ਬੱਚੇ ਨੂੰ ਚੰਗਾ ਪੜ੍ਹਾ ਲਿਖਾ ਸਕੇ। ਤੇ ਬੇਸ਼ੱਕ ਅਸੀਂ ਜੋਬਨਦੀਪ ਨੂੰ ਵਾਪਸ ਨਹੀਂ ਲਿਆ ਸਕਦੇ, ਪਰ ਅਸੀਂ ਇਸ ਬੱਚੇ ਦੀ ਮਦਦ ਕਰ ਸਕਦੇ ਹਾਂ। ਇਸ ਬੱਚੇ ਨੂੰ ਜਿਹੜਾ ਹੈਗਾ ਚੰਗਾ ਪੜ੍ਹਾਈ ਲਿਖਾਈ ਦਾ ਜਿਹੜਾ ਪ੍ਰਬੰਧ ਕਰ ਸਕਦੇ ਹਾਂ, ਤਾਂ ਜੋ ਇਹ ਪੜ੍ਹ ਲਿਖ ਕੇ ਮਾਪਿਆਂ ਦਾ ਸਹਾਰਾ ਬਣ ਸਕੇ।